ਨੇ ਆਹ ਜਾਨਵਰ ਬਾਰੇ ਕੁਛ।
ਇਹ ਵੀ ਬਸ ਬਾਈ ਸ਼ੌਂਕ ਸ਼ੌਂਕ ਚ ਲੈ ਆਂਦਾ ਆਪਾਂ।
ਇਹਨੂੰ ਕੀ ਕਹਿੰਦੇ ਨੇ ਬਾਈ?
ਇਹ ਹੈਗਾ ਬਾਈ ਇਗਵਾਨਾ।
ਓਕੇ ਬਾਈ।
ਇੰਡੋਨੇਸ਼ੀਆ, Australia ਚ ਮਿਲਦੇ ਨੇ ਇਹ।
ਠੀਕ ਆ ਬਾਈ।
ਆਪਣੇ ਉਰੇ ਹੈ ਨਹੀਂ ਇਹ।
ਠੀਕ ਆ ਬਾਈ।
ਹਾਂਜੀ।
ਬਾਈ, ਇਹ ਕਿੰਨਾ ਟਾਈਮ ਲੱਗਿਆ ਫਿਰ ਇਹਨੂੰ ਟ੍ਰੇਨਿੰਗ ਕਰਾਉਣ ਲਈ?
ਬਸ ਬਾਈ, ਇਹ ਜਦੋਂ ਅਸੀਂ ਲਿਆਂਦਾ ਸੀਗਾ 8 ਕੁ ਮਹੀਨਿਆਂ ਦਾ ਉਦੋਂ ਸੀਗਾ।
ਓਕੇ ਬਾਈ।
ਹੁਣ 8-9 ਮਹੀਨੇ ਸਾਡੇ ਕੋਲ ਹੋ ਗਏ ਇਹਨੂੰ, 1.5 ਕੁ ਸਾਲ ਦਾ ਹੋ ਗਿਆ ਇਹ।
ਹਾਂਜੀ ਬਾਈ।
ਇਹ ਬਸ ਟ੍ਰੇਨਿੰਗ ਬਸ ਆਈਂ ਇਹਨੂੰ ਖਵਾਈ ਪਲਾਈ ਗਏ ਅਸੀਂ।
ਹਾਂਜੀ ਬਾਈ।
ਇਹ ਕਾਫੀ ਏਡਾ ਕੁ ਸੀਗਾ ਗਿੱਠ ਕੁ ਜਿੰਨਾ ਜਦੋਂ ਲਿਆਂਦਾ ਸੀ ਇਹ।
ਹਾਂਜੀ ਬਾਈ।
ਇਹ ਹੁਣ ਤੁਹਾਡੇ ਸਾਹਮਣੇ ਆ ਕਿੱਡਾ ਹੋ ਗਿਆ।
ਹਾਂਜੀ ਬਾਈ। ਹੁਣ ਬਾਈ, ਹੁਣ ਇਸ ਟਾਈਮ ਇਹਦੀ ਉਮਰ ਕਿੰਨੀ ਆ?
ਇਸ ਟਾਈਮ ਹੈਗਾ 1.5 ਕੁ ਸਾਲ ਦਾ ਬਾਈ।
ਓਕੇ ਬਾਈ।
ਹਾਂਜੀ।
ਠੀਕ ਆ ਬਾਈ।
ਤੇ ਬਾਕੀ
ਇਹਦੀ ਬਾਈ ਖੁਰਾਕ ਦੀ ਜੇ ਗੱਲ
ਖੁਰਾਕ ਬਾਈ ਇਹ ਖਾਂਦਾ ਜਿਵੇਂ ਪਾਲਕ, ਧਨੀਆ, ਪੁਦੀਨਾ, ਇਹੋ ਜਿਹੀਆਂ ਚੀਜ਼ਾਂ ਜਾਂ ਗੁੜ ਫੁੱਲ ਜਿਹੜੇ ਲਾਲ ਜਿਹੇ ਹੁੰਦੇ ਆ।
ਠੀਕ ਆ ਬਾਈ।
ਉਹ ਇਹਨੂੰ ਬਹੁਤ ਪਸੰਦ ਨੇ।
ਯਾਨੀ ਇਹ ਮਾਸਾਹਾਰੀ ਜਾਨਵਰ ਨਹੀਂ, ਸ਼ਾਕਾਹਾਰੀ ਜਾਨਵਰ।
ਸ਼ਾਕਾਹਾਰੀ ਜਾਨਵਰ। ਆਪਾਂ ਨੇ ਫਾਇਦਾ ਹੀ ਇਹ ਚੀਜ਼ ਦਾ।
ਹਾਂਜੀ ਬਾਈ।
ਹਾਂਜੀ।
ਪਰ ਬਾਈ, ਇਹਨੂੰ ਦੇਖ ਕੇ ਮੈਨੂੰ ਵੀ ਐਂ ਲੱਗਿਆ ਸੀਗਾ ਵੀ ਇਹ ਸ਼ਾਇਦ ਮਾਸਾਹਾਰੀ ਜਾਨਵਰ ਆ।
ਲੋਕ ਤਾਂ ਕਹਿੰਦੇ ਹੋਣੇ ਆ ਵੀ ਸ਼ਾਮ ਨੂੰ ਦੋ ਚੂਹੇ ਖਾਂਦਾ ਹੋਣਾ।
ਹਾਂਜੀ।
ਨਹੀਂ ਨਹੀਂ, ਪਰ ਵੈਜ ਹੀ ਆ ਬਾਈ ਪਿਓਰ।
ਨਹੀਂ, ਬਹੁਤ ਬਹੁਤ ਵਧੀਆ ਬਾਈ, ਸ਼ੌਂਕ ਦਾ।
ਬਾਕੀ ਸਾਊ ਆ ਵਿਚਾਰਾ, ਕਦੇ ਕਦੇ ਖਿੱਝ ਜਾਂਦਾ, ਫਿਰ ਦੰਦੀ ਵੀ ਵੱਢ ਦਿੰਦਾ।
ਹਾਂ, ਠੀਕ ਆ ਬਾਈ।
ਉਹ ਆਪਣੇ ਨਾਲ ਤਾਂ ਪਿਆਰ ਆ। ਹਾਂਜੀ। ਤੁਹਾਨੂੰ ਪਤਾ ਜਾਨਵਰਾਂ ਨਾਲ ਵੱਧ ਹੀ ਪੈ ਜਾਂਦਾ ਪਿਆਰ।
ਹਾਂਜੀ ਬਾਈ।
ਬਾਕੀ ਐਂ ਬੈਠਾ ਰਹਿੰਦਾ ਤੁਹਾਡੇ ਸਾਹਮਣੇ ਆ।
ਹਾਂਜੀ।
ਹਜੇ ਇਹ।